ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣਾ ਕੱਪੜੇ ਦਾ ਕੰਮ ਤੇ ਬੁਟੀਕ ਹੈ ਜੀ, ਤੇ ਅੱਜ ਮੈਂ ਤੁਹਾਡੇ ਲਈ ਕੁਝ ਪਲੇਨ ਫੈਬਰਿਕ ਲੈ ਕੇ ਆਈ ਹਾਂ ਤੇ ਕੁਝ ਹੈਂਡ ਵਰਕ ਦੇ ਸੂਟ ਲੈ ਕੇ ਆਈ ਜੋ ਬਹੁਤ ਹੀ ਪੜਤੇ 'ਚ ਰਹਿਣ ਵਾਲੇ ਨੇ। ਤੇ ਕੁਝ ਭੈਣਾਂ ਸਾਡਾ ਐਡਰੈਸ ਪੁੱਛਦੀਆਂ ਹੁੰਦੀਆਂ ਜੀ, ਉਹਨਾਂ ਨੂੰ ਆਪਾਂ ਦੱਸ ਦਈਏ ਕਿ ਆਪਣਾ ਪਿੰਡ ਲੰਬੀ ਹੈ ਜੀ, ਜੋ ਡੱਬਵਾਲੀ ਮਲੋਟ ਰੋਡ ਤੇ ਪੈਂਦਾ। ਤੇ ਅਗਰ ਤੁਸੀਂ ਸਾਡੇ ਕੋਲ ਇੱਥੇ ਆ ਕੇ ਸੂਟ ਬਾਏ ਕਰਨਾ ਚਾਹੁੰਦੇ ਹੋ ਜਾਂ ਸਾਨੂੰ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਕੰਮ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਵਗੈਰਾ ਦਾ, ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣੇ ਤੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋ ਜੀ। ਹਾਂਜੀ, ਤੇ ਜੇ ਕੁਝ ਭੈਣਾਂ ਔਨਲਾਈਨ ਸੂਟ ਮੰਗਵਾਉਣਾ ਚਾਹੁੰਦੀਆਂ ਤਾਂ WhatsApp number screen ਤੇ ਸ਼ੋਅ ਹੋ ਰਿਹਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਤੋਂ ਔਨਲਾਈਨ ਸੂਟ ਬਾਏ ਕਰ ਸਕਦੇ ਹੋ ਜੀ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਅੱਜ ਵਾਲੇ ਸੂਟ। ਇਹ ਆਪਣਾ ਪਹਿਲਾ ਸੂਟ ਹੈ। ਹਾਂਜੀ, ਇਹ ਗਲਾਸ ਸਿਲਕ ਦਾ ਸੂਟ ਹੈ। ਦੇਖੋ, ਇਹਦਾ ਫੈਬਰਿਕ ਗਲਾਸ ਸਿਲਕ ਤੇ ਹੈ। ਦੇਖੋ, ਬਹੁਤ ਸੋਹਣਾ ਹੈਂਡ ਵਰਕ ਦਾ ਸੂਟ ਹੈ ਜੀ ਇਹ ਵਾਲਾ। ਇਹਦੇ ਵਿੱਚ ਹੈਂਡ ਦਾ ਤੇ ਜਰੀ ਦਾ ਕੰਮ ਕੀਤਾ ਹੋਇਆ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਮੋਤੀ ਐਡ ਕੀਤਾ ਹੋਇਆ ਤੇ ਜਰੀ ਜਰੀ ਤੇ ਹੈਂਡ ਦਾ ਕੰਮ ਕੀਤਾ ਹੋਇਆ, ਸੀਕੁਐਂਸ ਦਾ ਕੰਮ ਹੈ ਜੀ ਇਹਦੇ ਉੱਪਰ। ਤੇ ਇਸ ਤਰ੍ਹਾਂ ਇਹਦੇ ਘੇਰੇ ਤੇ ਲੈਸ ਦਿੱਤੀ ਹੋਈ ਹੈ। ਦੇਖੋ, ਇਹ ਵਾਲਾ ਸੀਕੁਐਂਸ ਦਾ ਕੰਮ ਹੈ। ਇਸ ਤਰ੍ਹਾਂ ਇਹਦੀਆਂ ਲਾਈਨਾਂ ਜਾਂਦੀਆਂ, ਦੇਖੋ ਸੀਕੁਐਂਸ ਵਰਕ। ਤੇ ਇਹ ਆਹ ਵਾਲੀ ਇਹਦੀ ਬਾਜੂ ਆ ਗਈ। ਹਾਂਜੀ, ਇਹ ਵਾਲੀ ਇਹਦੀ ਬਾਜੂ ਆ ਗਈ, ਦੇਖੋ ਤੁਸੀਂ। ਤੇ ਇਹ ਵਾਲਾ ਇਹਦਾ ਦੁਪੱਟਾ ਆ ਗਿਆ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਘੱਟ ਰੇਂਜ 'ਚ ਤੇ ਬਹੁਤ ਸੋਹਣੇ ਸੂਟ ਹੈ ਇਹ ਵਾਲੇ। ਤੇ ਦੁਪੱਟਾ ਵੀ ਦੇਖੋ ਜੀ, ਦੁਪੱਟਾ ਵੀ ਗਲਾਸ ਸ਼ਿਮਰ ਤੇ ਹੀ ਹੈ। ਦੇਖੋ, ਸੇਮ ਫੈਬਰਿਕ ਸ਼ਰਟ ਦਾ ਜੋ ਸੇਮ ਫੈਬਰਿਕ ਦੁਪੱਟੇ ਦਾ, ਤੇ ਦੁਪੱਟੇ ਤੇ ਵੀ ਦੇਖੋ ਸੀਕੁਐਂਸ ਵਰਕ ਹੈ ਇਸ ਤਰ੍ਹਾਂ, ਬਹੁਤ ਸੋਹਣਾ ਹੈਂਡ ਦਾ ਕੰਮ ਕੀਤਾ ਹੋਇਆ। ਹਾਂਜੀ, ਦੇਖੋ ਬਹੁਤ ਸੋਹਣਾ ਦੁਪੱਟਾ ਹੈਗਾ, ਪੂਰਾ ਡਬਲ ਦੁਪੱਟਾ, ਸੇਮ ਫੈਬਰਿਕ ਸ਼ਰਟ ਵਾਲਾ, ਤੇ ਇਹਦੇ ਨਾਲ ਮਸਲੀਨ ਦਾ ਬਾਟਮ ਹੈ। ਹਾਂਜੀ, ਪ੍ਰਾਈਸ ਇਹਦਾ ਹੈਗਾ ਬਾਰਾਂ ਸੌ ਪੰਜਾਹ ਰੁਪਏ, ਬਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਹੈ ਜੀ। ਇਸ ਪ੍ਰਾਈਸ ਸਾਡੀ ਗਰੰਟੀ ਹੈ ਜੀ। ਗਲਾਸ ਸਿਲਕ ਤੇ ਤੁਹਾਨੂੰ ਪਲੇਨ ਫੈਬਰਿਕ ਲਾਉਂਗੇ ਨਾ ਤੇ ਤੁਹਾਨੂੰ ਪਲੇਨ ਫੈਬਰਿਕ ਹੀ ਹਜ਼ਾਰ ਗਿਆਰਾਂ ਸੌ ਦਾ ਮਿਲੂਗਾ। ਤੇ ਇਹ ਵਾਲਾ ਦੇਖੋ, ਇੰਨਾ ਵਰਕ ਹੈ, ਇੰਨਾ ਹੈਵੀ ਦੁਪੱਟਾ, ਸੇਮ ਸੇਮ ਫੈਬਰਿਕ ਦਾ ਦੁਪੱਟਾ ਜੀ। ਖਾਸੀਅਤ ਇਹਦੀ ਇਹ ਹੈ ਕਿਉਂਕਿ ਇਹਨਾਂ ਨਾਲ ਜਾਂ ਤਾਂ ਔਰਗੈਂਜਾ ਦੇ ਦੁਪੱਟੇ ਲੱਗੇ ਹੁੰਦੇ ਆ ਤੇ ਜਾਂ ਇਹਦੇ ਨਾਲ ਮਤਲਬ ਕੋਈ ਹੋਰ ਫੈਬਰਿਕ ਦਾ ਦੁਪੱਟਾ ਲੱਗਿਆ ਹੁੰਦਾ। ਇਹਦੇ ਨਾਲ ਗਲਾਸ ਸਿਲਕ ਦਾ ਹੀ ਦੇਖੋ ਦੁਪੱਟਾ ਲੱਗਿਆ ਹੋਇਆ, ਸੇਮ ਫੈਬਰਿਕ ਦਾ ਦੁਪੱਟਾ ਲੱਗਿਆ ਹੈਗਾ। ਤੇ ਸਾਢੇ ਬਾਰਾਂ ਸੌ ਇਹਦਾ ਪ੍ਰਾਈਜ਼ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਇਹਦੇ ਵਿੱਚ ਆਪਾਂ ਨੂੰ ਤਾਂ ਆਪਣੇ ਕੋਲ ਤਿੰਨ ਕਲਰ ਹੈਗੇ ਆ ਇਸ ਤਰ੍ਹਾਂ। ਇਹਦੇ ਵਿੱਚ ਦੇਖੋ, ਇੱਕ ਇਹ ਵਾਲਾ ਕਲਰ ਆ ਗਿਆ, ਇਹ ਵਾਲਾ ਉਹ ਪਿੰਕ ਕਲਰ ਆ ਗਿਆ ਸੀਗਾ ਜੀ, ਮਜੰਟਾ ਜਿਹਾ, ਇਹ ਵਾਲਾ ਅੰਡਰਈ ਕਲਰ ਹੈ। ਤੇ ਸੇਮ ਹੀ ਵਰਕ ਇਹਦਾ, ਡਿਜ਼ਾਈਨ ਵਰਕ ਦੇਖੋ ਇਸ ਤਰ੍ਹਾਂ ਹੀ ਸੇਮ ਡਿਜ਼ਾਈਨ ਹੀ ਇਹ ਵਾਲਾ ਆਲ ਓਵਰ। ਇਹ ਆਲ ਓਵਰ ਸੂਟ ਹੈ ਜੀ। ਦੇਖੋ, ਪੰਜ ਮੀਟਰ ਕੱਪੜਾ ਇਹ ਵਾਲਾ ਤੇ ਇਹਦੇ ਨਾਲ ਇਦਾਂ ਦੇ ਦੁਪੱਟਾ ਦੇਖੋ ਇਹਦਾ ਸੇਮ।
ਹਾਂਜੀ, ਉਹ ਮੈਚਿੰਗ ਸੂਟ, ਉਹਦੇ ਨਾਲ ਸਲਵਾਰ ਬਾਟਮ ਅਲੱਗ ਲੱਗੀ ਹੋਈ ਮਸਲੀਨ ਦੀ, ਤੇ ਇਹ ਆਲ ਓਵਰ ਸੂਟ ਹੈਗਾ। ਵਰਕ ਡਿਜ਼ਾਈਨ ਸੇਮ ਹੀ ਹੈ। ਦੇਖੋ, ਮੋਰ ਪੰਖੀਆ ਜਿਹਾ ਕਲਰ ਆ ਜਾਂਦਾ, ਨਰਈ ਜਿਹਾ ਕਲਰ ਇਹ ਵਾਲਾ। ਦੁਪੱਟਾ ਵੀ ਬਹੁਤ ਸੋਹਣਾ ਰੈਡੀ ਕੀਤਾ, ਖੁੱਲ੍ਹਾ ਡੁੱਲਾ। ਜਿੰਨਾ ਭੈਣਾਂ ਨੂੰ ਖੁੱਲ੍ਹੇ ਡੁੱਲੇ ਦੁਪੱਟੇ ਪਸੰਦ ਆ, ਹਨਾ, ਛੋਟੇ ਦੁਪੱਟੇ ਨਹੀਂ ਪਸੰਦ ਕਰਦੀਆਂ, ਤਾਂ ਬਹੁਤ ਸੋਹਣਾ ਦੁਪੱਟਾ ਜੀ ਇਹਦਾ, ਪੂਰਾ ਖੁੱਲ੍ਹਾ ਡੁੱਲਾ। ਇਸ ਤਰ੍ਹਾਂ ਫੋਰ ਸਾਈਡ ਦੇਖੋ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ, ਤੇ ਬਹੁਤ ਸੋਹਣਾ ਸੀਕੁਐਂਸ ਵਰਕ ਦਾ ਕੰਮ ਕੀਤਾ ਹੋਇਆ। ਦੇਖੋ, ਜਰੀ ਦਾ ਤੇ ਸੀਕੁਐਂਸ ਵਰਕ। ਇੱਕ ਦੇਖੋ ਇਸ ਤਰ੍ਹਾਂ ਵਰਕ ਆ ਗਿਆ, ਡਿਜ਼ਾਈਨ ਜਰੀ ਦਾ ਵਰਕ ਆ ਗਿਆ, ਨਾਲ ਇਹਦੇ ਸੀਕੁਐਂਸ ਵਰਕ ਦੀ ਦੇਖੋ ਲਾਈਨ ਆ ਗਈ ਇੱਕ ਵਾਲੀ, ਤੇ ਇੱਕ ਸਿੰਪਲ ਵਰਕ ਦੀ ਆ ਗਈ। ਤੇ ਬਹੁਤ ਸੋਹਣੇ ਸ਼ਰਟ ਤੇ ਕੰਮ ਕੀਤਾ ਹੋਇਆ। ਇਸ ਤਰ੍ਹਾਂ ਦਾ ਨੈਕ ਡਿਜ਼ਾਈਨ ਬਣਿਆ ਹੋਇਆ। ਦੇਖੋ, ਘੇਰੇ ਤੇ ਇਹਦੇ ਲੈਸ ਦਿੱਤੀ ਹੋਈ ਹੈ ਤੇ ਇਹ ਇਹਦੀ ਬਾਜੂ ਆ ਗਈ। ਜਿਹੜਾ ਤਾਂ ਤੁਸੀਂ ਮਸਲੀਨ ਦੀ ਸਲਵਾਰ ਨਾਲ ਦੇਖਿਆ ਸੀਗਾ ਜੀ, ਉਹਦਾ ਹੈਗਾ ਸਾਢੇ ਬਾਰਾਂ ਸੌ ਪ੍ਰਾਈਜ਼, ਤੇ ਜਿਹੜਾ ਆਲ ਓਵਰ ਸੂਟ ਲਓਗੇ ਇਹਦਾ ਹੈਗਾ ਤੇਰਾਂ ਸੌ ਪੰਜਾਹ ਰੁਪਏ। ਇਹਦਾ ਪ੍ਰਾਈਜ਼ ਹੈਗਾ ਤੇਰਾਂ ਸੌ ਪੰਜਾਹ ਰੁਪਏ। ਜਿਹੜਾ ਮੈਚਿੰਗ ਲਓਗੇ, ਮਤਲਬ ਵੀ ਕਲਰ ਉਹਦਾ ਸੇਮ ਹੀ ਹੋਊਗਾ ਹਨਾ ਸੂਟ ਦਾ, ਤੇ ਬਾਟਮ ਉਹਦੀ ਅਲੱਗ ਹੋਊਗੀ, ਉਹਦਾ ਬਾਰਾਂ ਸੌ ਪੰਜਾਹ ਰੁਪਏ ਹੈ। ਇਹ ਆਲ ਓਵਰ ਸੂਟ ਹੈ ਜੀ ਪੰਜ ਮੀਟਰ, ਤੇ ਇਹਦਾ ਹੈਗਾ ਤੇਰਾਂ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਇਹਦੇ ਵਿੱਚ ਇੱਕ ਕਲਰ ਹੋਰ ਹੈ ਜੀ। ਦੇਖੋ, ਇਹ ਰਸਟ ਕਲਰ ਆ ਗਿਆ ਇਹ 'ਚ, ਇੱਕ ਇਹ ਵਾਲਾ ਰਸਟ ਕਲਰ ਆ ਗਿਆ। ਇਹ ਵੀ ਆਲ ਓਵਰ ਸੂਟ ਹੀ ਹੈ, ਇਹ ਵੀ ਆਲ ਓਵਰ ਹੈ। ਰਸਟ ਕਲਰ ਦੇਖੋ, ਕਈ ਭੈਣਾਂ ਹੁਣ ਹਨਾ ਰਸਟ ਕਲਰ ਮਿਲ ਨਹੀਂ ਰਿਹਾ ਸੀ, ਅਸੀਂ ਬਹੁਤ ਮੁਸ਼ਕਲ ਨਾਲ ਇੱਕ ਨਾ ਪਸ਼ਮੀਨੇ ਦੇ ਰਸਟ ਕਲਰ ਅਸੀਂ ਬਹੁਤ ਮੁਸ਼ਕਲ ਨਾਲ ਅਵੇਲੇਬਲ ਕਰਕੇ ਦਿੱਤੇ ਆ ਭੈਣਾਂ ਨੂੰ। ਦੇਖੋ, ਇਸ ਤਰ੍ਹਾਂ ਇਹਦੇ ਵੀ ਨੈਕ ਡਿਜ਼ਾਈਨ ਸੇਮ ਹੀ ਹੈ, ਸੇਮ ਹੀ ਇਹਦੀ ਬਾਜੂ ਦਾ ਡਿਜ਼ਾਈਨ ਆ ਗਿਆ ਤੇ ਸੇਮ ਹੀ ਇਹਦਾ ਦੁਪੱਟਾ ਹੈ ਜੀ। ਇਹਦੇ ਵਿੱਚ ਜੇ ਆਲ ਓਵਰ 'ਚ ਰਸਟ ਕਲਰ ਤੇ ਮੋਰ ਪੰਖੀਆ ਕਲਰ, ਤੇ ਜੇ ਮੈਚਿੰਗ ਲੈਣਾ ਕਿਸੇ ਭੈਣ ਨੇ ਤਾਂ ਮਜੰਟਾ ਕਲਰ, ਇੱਕੋ ਹੀ ਹੈ ਜੀ ਉਹ ਸੂਟ ਮਜੰਟਾ ਕਲਰ, ਜਿਹਦੇ ਨਾਲ ਬਾਟਮ ਅਲੱਗ ਹੈ। ਬਾਕੀ ਦੋਨੋਂ ਕਲਰ ਇਹਦੇ ਉਹ ਹੈਗੇ ਆ, ਆਲ ਓਵਰ ਸੂਟ ਹੈਗੇ ਆ। ਸੇਮ ਦੁਪੱਟਾ ਜੀ। ਦੇਖੋ, ਬਹੁਤ ਸੋਹਣਾ ਸਟੱਫ ਹੈਗਾ ਤੇ ਤੁਸੀਂ ਬਿਨਾਂ ਕਿਸੇ ਝਿਜਕ ਤੇ ਬਿਨਾਂ ਕਿਸੇ ਡਰ ਤੋਂ ਕੱਪੜਾ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਕੋਈ ਉਲਾਂਭਾ ਨਹੀਂ ਇਹਦਾ, ਕੋਈ ਸਿੱਜਣ ਦਾ ਨਹੀਂ, ਕੋਈ ਖਰਾਬ ਹੋਣ ਦਾ ਨਹੀਂ। ਜਿਹੜਾ ਫੈਬਰਿਕ ਹੈਗਾ ਸੇਮ ਫੈਬਰਿਕ ਜਿਹੜਾ ਕਿਹਾ ਉਹੀ ਫੈਬਰਿਕ ਤੁਹਾਨੂੰ ਦੇਵਾਂਗੇ ਜੀ। ਬਹੁਤ ਵਧੀਆ ਸਟੱਫ ਹੈ ਇਹ ਵਾਲਾ। ਤੇ ਇਹ ਆਪਣਾ ਅਗਲਾ ਸੂਟ ਦੇਖੋ, ਇਹ ਵਾਲਾ ਹੈ। ਹਾਂਜੀ, ਇਹ ਔਰਗੈਂਜਾ ਫੈਬਰਿਕ ਤੇ ਹੈ। ਦੇਖੋ, ਇਹਦਾ ਇਸ ਤਰ੍ਹਾਂ ਨੈਕ ਡਿਜ਼ਾਈਨ ਬਣਿਆ ਹੋਇਆ ਇਹ ਵਾਲਾ। ਹਾਂਜੀ, ਦੇਖੋ ਇਸ ਤਰ੍ਹਾਂ ਦਾ ਨੈਕ ਡਿਜ਼ਾਈਨ ਬਣਿਆ ਹੋਇਆ ਤੇ ਇਸ ਤਰ੍ਹਾਂ ਦੀ ਬਾਜੂ ਆ ਗਈ ਨਾਲ। ਬਾਜੂ ਵੀ ਪੂਰੀ ਹੈਵੀ ਹੈ, ਐ ਨਹੀਂ ਵੀ ਇਕੱਲਾ। ਇੱਥੇ ਦੇਖੋ ਪੂਰੀ ਬਾਜੂ ਤੇ ਡਿਜ਼ਾਈਨ ਆਊਗਾ, ਬੂਟੀ ਆਊਗੀ ਪੂਰੀ ਬਾਜੂ ਤੇ। ਨੀਚੇ ਤੇ ਬਾਰਡਰ ਆ ਗਿਆ ਬਾਜੂ ਤੇ, ਤੇ ਉੱਪਰ ਬੂਟੀ ਆ ਗਈ ਤੇ ਇਸ ਤਰ੍ਹਾਂ ਨੈਕ ਡਿਜ਼ਾਈਨ ਆ ਗਿਆ। ਲੌਂਗ ਦੇਖੋ ਪੈਨਲ ਆ ਗਏ ਵਿੱਚ, ਸਾਰੇ ਸ਼ਰਟ ਤੇ ਬੂਟੀ ਆ ਗਈ ਤੇ ਨੀਚੇ ਦੇ ਘੇਰੇ ਤੇ ਆ ਗਿਆ। ਦੇਖੋ, ਹਾਂਜੀ, ਇਹ ਵਾਲਾ ਬਾਰਡਰ ਇਹਦੇ ਨੀਚੇ ਘੇਰੇ ਤੇ ਆ ਗਿਆ। ਤੇ ਇਹਦਾ ਦੁਪੱਟਾ ਵੀ ਦੇਖੋ, ਇਹ ਵਾਲੀ ਇਹਦੀ ਬਾਟਮ ਹੈਗੀ, ਬਾਟਮ ਤੇ ਵੀ ਵਰਕ ਮਿਲੂਗਾ ਤੁਹਾਨੂੰ, ਬਾਟਮ ਤੇ ਵੀ ਵਰਕ ਮਿਲੂਗਾ। ਬਹੁਤ ਸੋਹਣਾ ਵਰਕ ਹੈ ਦੇਖੋ ਬਾਟਮ ਤੇ ਵੀ। ਹਾਂਜੀ, ਦੇਖੋ ਪੂਰਾ ਉੱਪਰ ਜਿੱਥੋਂ ਤੱਕ ਹੈ ਨਾ, ਇੱਥੋਂ ਤੱਕ ਤਾਂ ਆਪਣੀ ਸ਼ਰਟ ਹੀ ਆ ਜਾਂਦਾ, ਬਿਆਲੀ ਤਰਤਾਲੀ ਇੰਚ ਲੈਂਥ ਹੈ, ਇੱਥੋਂ ਤੱਕ ਆ ਜਾਂਦੀ ਹੁੰਦੀ ਹੈ। ਤੇ ਇਹ ਨੀਚੇ ਮਤਲਬ ਜਿੰਨੀ ਕੁ ਬਾਟਮ ਦਿਖੂਗੀ ਨਾ, ਤੇ ਉਨੀ ਤੇ ਦੇਖੋ ਵਰਕ ਦਿਖੂਗਾ। ਤੇ ਇਹਦਾ ਦੁਪੱਟਾ ਵੀ ਦੇਖੋ ਔਰਗੈਂਜਾ ਦਾ, ਔਰਗੈਂਜਾ ਦਾ ਹੀ ਦੁਪੱਟਾ, ਦੁਪੱਟੇ ਤੇ ਵੀ ਵਰਕ ਹੈ, ਪੂਰਾ ਹੈਵੀ ਦੁਪੱਟਾ ਹੈ ਜੀ ਇਹਦਾ।
ਦੇਖੋ, ਇਸ ਤਰ੍ਹਾਂ ਪੂਰਾ ਹੈਵੀ ਦੁਪੱਟਾ ਹੈਗਾ, ਵਿੱਚ ਵੀ ਬੂਟੀ ਆ ਗਈ। ਫੋਰ ਸਾਈਡ ਦੇਖੋ ਇਹਦੇ ਵਰਕ ਆ ਗਿਆ, ਟੂ ਸਾਈਡ ਸੌਰੀ। ਹਾਂਜੀ, ਦੇਖੋ ਇਸ ਤਰ੍ਹਾਂ ਪੱਲਿਆਂ ਤੇ ਹੈ ਨਹੀਂਗਾ, ਸਾਈਡਾਂ ਤੇ, ਸਿਰ ਵਾਲੀ ਸਾਈਡ ਹੈਗਾ ਦੇਖੋ ਦੋਨਾਂ ਪੱਲਿਆਂ ਤੇ। ਤੇ ਪੂਰਾ ਡਬਲ ਦੁਪੱਟਾ ਹੈ ਜੀ ਇਹਦਾ। ਜੇ ਇਹ ਕਿਸੇ ਸੂਟ ਇਹਦਾ ਹੈਗਾ ਵਾਈਨ ਕਲਰ ਆ, ਸੌਰੀ ਪਰਪਲ ਕਲਰ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਪਰਪਲ ਕਲਰ ਹੈ ਜੀ ਇਹ ਵਾਲਾ, ਤੇ ਤੇ ਇਹਦਾ ਰੇਟ ਹੈਗਾ ਜੀ ਚੌਦਾਂ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਇਹ ਸਿੰਗਲ ਪੀਸ ਰਹਿ ਗਿਆ ਜੀ। ਆਪਾਂ ਪੰਦਰਾਂ ਸੌ ਪੰਜਾਹ ਦਾ ਸੇਲ ਕੀਤੇ ਆ ਪਹਿਲਾਂ, ਚਾਰ ਸੂਟ ਸੀਗੇ ਇਹਦੇ 'ਚ, ਚਾਰ ਕਲਰ ਆਏ ਸੀ, ਪੰਦਰਾਂ ਸੌ ਪੰਜਾਹ ਦੇ ਸੇਲ ਕੀਤੇ, ਇੱਕ ਸੂਟ ਰਹਿ ਗਿਆ ਜੀ ਚੌਦਾਂ ਸੌ ਪੰਜਾਹ ਰੁਪਏ ਦਾ। ਹਾਂਜੀ, ਅਗਲਾ ਸੂਟ ਦਿਖਾਉਣੇ ਆ ਤੁਹਾਨੂੰ, ਆਪਣਾ ਇਹ ਵਾਲਾ ਆ ਗਿਆ ਦੇਖੋ। ਹਾਂਜੀ, ਇਹ ਤਾਂਬਾ ਸ਼ੇਡ ਆ ਗਿਆ, ਤਾਂਬਾ ਜਿਹਾ ਸ਼ੇਡ ਆ ਗਿਆ, ਇਹਦਾ ਰਸਟ ਕਲਰ ਵੀ ਨਹੀਂ ਇਹਨੂੰ ਕਹਿ ਸਕਦੇ, ਤਾਂਬਾ ਜਿਹਾ ਸ਼ੇਡ ਆ ਗਿਆ। ਦੇਖੋ, ਇਹ ਮੋਰਨੀ ਵਾਲਾ ਡਿਜ਼ਾਈਨ ਬਹੁਤ ਹੁਣ ਕਾਮਨ ਹੋਇਆ ਪਿਆ ਜੀ, ਬਹੁਤ ਬਹੁਤ ਵਰਕ ਹੈਂਡ ਵਰਕ ਤੇ ਵੀ ਪਵਾਈ ਜਾਂਦੇ ਮੋਰਨੀ ਤੇ ਥਰੈਡ ਵਰਕ 'ਚ ਵੀ ਪਾਈ ਜਾਂਦੇ ਮੋਰਨੀ। ਦੇਖੋ ਇਹ ਵਾਲਾ ਇਸ ਤਰ੍ਹਾਂ ਇਹਦੇ ਲੌਂਗ ਪੈਨਲ ਆ ਗਏ, ਇਸ ਤਰ੍ਹਾਂ ਇਹਦਾ ਇਹ ਵਾਲਾ ਘੇਰਾ ਆ ਗਿਆ ਜੀ। ਦੇਖੋ, ਘੇਰੇ ਦੇ ਨੀਚੇ ਵੀ ਬਣਿਆ ਹੋਇਆ ਇਸ ਤਰ੍ਹਾਂ, ਵਿੱਚ ਹੈਂਡ ਦਾ ਕੰਮ ਵੀ ਹੈ, ਦੇਖੋ ਹੈਂਡ ਵਰਕ ਵੀ ਹੈ। ਦੇਖੋ ਇਹ ਕੱਟ ਦਾਣਾ ਲੱਗਿਆ ਹੋਇਆ ਵਿੱਚ ਇਹ, ਤੇ ਜਿਹੜਾ ਮੋਰਨੀ ਬਣੀ ਹੈ ਇਹਦੇ ਵਿੱਚ ਵੀ ਹੈਂਡ ਵਰਕ ਦਾ ਕੰਮ ਹੈ। ਦੇਖੋ ਇਸ ਤਰ੍ਹਾਂ ਇਹਦੇ ਮੋਤੀ ਲੱਗਿਆ ਹੋਇਆ, ਕੱਟ ਦਾਣਾ ਲੱਗਿਆ ਹੋਇਆ ਤੇ ਜਰੀ ਦਾ ਕੰਮ ਹੈ। ਦੇਖੋ ਵਿੱਚ ਥਰੈਡ ਯੂਜ਼ ਕੀਤਾ ਹੋਇਆ ਤੇ ਲੌਂਗ ਪੈਨਲ ਆ ਗਿਆ ਇਸ ਤਰ੍ਹਾਂ, ਨੈਕ ਉੱਪਰ ਤੱਕ ਬੂਟੀ ਆ ਗਈ। ਦੇਖੋ ਇਹ ਇਹ ਪਿਓਰ ਸ਼ਿਮਰ ਤੇ ਹੈ ਜੀ, ਪਿਓਰ ਸ਼ਿਮਰ ਤੇ ਇਸ ਤਰ੍ਹਾਂ ਦੀ ਬਾਜੂ ਆ ਗਈ। ਦੇਖੋ ਆਲ ਓਵਰ ਸੂਟ ਹੈ ਇਹ ਵਾਲਾ, ਤੇ ਇਸ ਤਰ੍ਹਾਂ ਇਹਦਾ ਦੇਖੋ ਪਹੁੰਚੇ ਤੇ ਵੀ ਡਿਜ਼ਾਈਨ ਹੈਗਾ, ਸਲਵਾਰ ਦੀ ਮੂਹਰੀ ਤੇ ਵੀ ਡਿਜ਼ਾਈਨ ਆਊਗਾ ਜੀ। ਦੇਖੋ ਇਹ ਵਾਲਾ ਇਹਦੀ ਸਲਵਾਰ ਦੀ ਮੂਹਰੀ ਤੇ ਡਿਜ਼ਾਈਨ ਆ ਗਿਆ। ਫੁੱਲ ਹੈਵੀ ਸੂਟ ਹੈ ਜੀ ਇਹ। ਇਹਦੇ ਨਾਲ ਸੈਮੀ ਚਨੂਨ ਦਾ ਦੁਪੱਟਾ ਜੀ, all over all over suit ਹੈਗਾ ਇਹ ਵਾਲਾ, ਸੈਮੀ ਚਨੂਨ ਦਾ ਦੁਪੱਟਾ ਹੈ ਜੀ ਇਹਦੇ ਨਾਲ। ਦੇਖੋ ਸਾਰਾ ਫੁੱਲ ਵਰਕ ਕਰਿਆ ਹੋਇਆ ਤੇ ਵੀ ਫੁੱਲ ਜਰੀ ਦਾ ਵਰਕ ਆ ਗਿਆ। ਤੇ ਇਹ ਵਾਲਾ ਸੂਟ ਪਊਗਾ ਜੀ ਤੁਹਾਨੂੰ ਤੇਰਾਂ ਸੌ ਪੰਜਾਹ ਦਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤੇ ਤੁਸੀਂ ਤੇਰਾਂ ਸੌ ਪੰਜਾਹ ਦਾ ਇਹਦਾ ਰੇਟ ਰੇਟ ਹੈ ਜੀ। ਜੇ ਤੁਸੀਂ ਇਹਦੇ ਨਾਲ ਕੋਈ ਹੋਰ ਚਨੂਨ ਵਗੈਰਾ ਦਾ ਦੁਪੱਟਾ ਕਰਵਾਉਣਾ ਚਾਹੁੰਦੇ, ਪਿਓਰ ਚਨੂਨ ਦਾ ਦੁਪੱਟਾ ਕਰਾਉਣਾ ਚਾਹੁੰਦੇ ਹੋ, ਤਾਂ ਉਹਦਾ ਰੇ ਰੇਟ ਮਤਲਬ ਅਪ ਹੋ ਜਾਊਗਾ ਜੀ, ਹੈ ਨਾ, ਰੇਟ ਦਾ ਫਰਕ ਪਊਗਾ। ਜੇ ਕੋਈ ਭੈਣ ਇਸੇ ਦੁਪੱਟੇ ਨਾਲ ਹੀ ਬਾਏ ਕਰਨਾ ਚਾਹੁੰਦੀਆਂ ਤਾਂ ਇਹਦਾ ਤੇਰਾਂ ਸੌ ਪੰਜਾਹ ਰੁਪਏ ਹੈ ਜੀ। ਜੇ ਤੁਸੀਂ ਚਨੂਨ ਦਾ ਦੁਪੱਟਾ ਜਾਂ ਔਰਗੈਂਜਾ ਦੁਪੱਟਾ ਫੈ ਕਰਵਾਉਣਾ ਚਾਹੁੰਦੇ ਇਹਦੇ ਨਾਲ, ਤਾਂ ਤੁਸੀਂ, ਕਈ ਭੈਣਾਂ ਸੈਮੀ ਚਨੂਨ ਨੂੰ ਨਹੀਂ ਲਾਈਕ ਕਰਦੀਆਂ ਨਾ, ਤਾਂ ਇਹਦਾ ਰੇਟ ਅਪ ਹੋ ਜਾਊਗਾ ਜੀ। ਜੇ ਤੁਸੀਂ ਆਪ ਆਪਦਾ ਦੁਪੱਟਾ ਰੈਡੀ ਕਰਵਾ ਲਓਗੇ ਤਾਂ ਉਹ ਗੱਲ ਵੱਖਰੀ ਹੈ ਨਾ, ਤੇ ਜੇ ਇਸੇ ਦੁਪੱਟੇ ਨਾਲ ਹੀ ਲੈਣਾ ਤੁਸੀਂ ਤਾਂ ਤੇਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ ਇਹਦਾ। ਹਾਂਜੀ, ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇਹ ਵਾਲਾ ਸੂਟ ਆਪਣਾ ਇਹ ਡੋਲਾ ਸਿਲਕ ਤੇ ਹੈ ਜੀ। ਦੇਖੋ ਇਸ ਤਰ੍ਹਾਂ ਦਾ ਸੂਟ ਹੈ ਇਹ ਵਾਲਾ। ਹਾਂਜੀ, ਇਹਦਾ ਪਲੇਨ ਬਾਟਮ ਹੈ ਇਹਦੀ। ਹਾਂਜੀ, ਦੇਖੋ ਆਲ ਮਤਲਬ ਰੈੱਡ ਕਲਰ ਦੀ ਬਾਟਮ ਹੈ ਤੇ ਰੈੱਡ ਕਲਰ ਦੀ ਸ਼ਰਟ ਹੈ ਜੀ ਇਹ ਵਾਲਾ, ਪਲੇਨ ਬਾਟਮ ਹੈ ਇਹਦੇ ਨਾਲ। ਤੇ ਇਸ ਤਰ੍ਹਾਂ ਦਾ ਇਹਦਾ ਹੈਗਾ ਫਰੰਟ, ਉੱਪਰ ਨੈਕ ਬਣਿਆ ਹੋਇਆ, ਦੇਖੋ ਜਰੀ ਨਾਲ ਕੰਮ ਕੀਤਾ ਹੋਇਆ ਜਰੀ ਦਾ, ਤੇ ਨੀਚੇ ਇਹ ਵਾਲਾ ਬਾਰਡਰ ਆ ਗਿਆ। ਦੇਖੋ ਤੁਸੀਂ ਫੋਟੋ ਤੇ ਤੁਹਾਨੂੰ ਦਿਖਾ ਦਿੰਦੇ ਆ, ਮੈਂ ਕਿਹਾ ਵੀ ਸਾਰਾ ਸੂਟ ਖੋਲ੍ਹਣ ਨਾਲ ਆਪਾਂ ਫੋਟੋ ਦਿਖਾ ਦਿੰਦੇ ਹਾਂ ਨਾ, ਫੋਟੋ ਤੇ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਹੈਗਾ। ਦੇਖੋ ਇਸ ਤਰ੍ਹਾਂ ਸੂਟ ਬਣੂਗਾ ਇਹ ਵਾਲਾ, ਨੈਕ ਤੇ ਪੱਟੀ ਆ ਗਈ ਤੇ ਦੁਪੱਟਾ ਵੀ ਇਹਦਾ ਫੁੱਲ ਹੈ। ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ। ਡੋਲਾ ਸਿਲਕ ਦਾ ਫੈਬਰਿਕ ਹੈ ਜੀ ਇਹ ਵਾਲਾ।
ਦੇਖੋ, ਇਸ ਤਰ੍ਹਾਂ ਦਾ ਦੁਪੱਟਾ ਆ ਗਿਆ ਜੀ। ਇਹ ਜਿਹੜੀਆਂ ਭੈਣਾਂ ਸਟੋਲ ਟਾਈਪ ਦੁਪੱਟੇ ਪਸੰਦ ਕਰਦੀਆਂ ਹਨਾ, ਦੂਸਰੇ ਦੁਪੱਟੇ ਨਹੀਂ ਕੈਰੀ ਕਰਦੀਆਂ, ਜਾਂ ਜਿਨ੍ਹਾਂ ਭੈਣਾਂ ਨੇ ਸਿਰ ਤੇ ਕੈਰੀ ਨਹੀਂ ਕਰਨਾ ਹੁੰਦਾ ਦੁਪੱਟਾ, ਤੇ ਇਸ ਤਰ੍ਹਾਂ ਦੇਖੋ ਬਹੁਤ ਡਬਲ ਦੁਪੱਟਾ ਇਹ ਵਾਲਾ। ਹਾਂਜੀ, ਇਸ ਤਰ੍ਹਾਂ ਸਾਈਡ ਵਾਲਾ ਦੁਪੱਟਾ ਆ ਗਿਆ ਇਹ ਵਾਲਾ ਸਟੋਲ ਟਾਈਪ, ਤੇ ਬਹੁਤ ਸੋਹਣਾ ਸੂਟ ਬਣੂਗਾ ਜੀ ਇਹ ਵਾਲਾ ਵੀ। ਜੇ ਕਿਸੇ ਭੈਣ ਨੂੰ ਰੈੱਡ ਕਲਰ ਪਸੰਦ ਹੈ ਹਨਾ, ਸਿੰਗਲ ਪੀਸ ਰਹਿ ਗਿਆ ਜੀ ਆਪਣੇ ਕੋਲੇ। ਚੌਦਾਂ ਸੌ ਪੰਜਾਹ ਰੁਪਏ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਰੈੱਡ ਕਲਰ ਲਾਈਕ ਕਰਦੇ ਆ ਹਨਾ, ਤਾਂ ਤੁਸੀਂ ਆਪਣੇ ਲਈ ਸੂਟ ਇਹ ਵਾਲਾ ਬਾਏ ਕਰ ਸਕਦੇ ਹੋ। ਇਹ ਦੁਪੱਟਿਆਂ ਦਾ ਐਵੇਂ ਹੈ ਜੀ, ਦੁਪੱਟੇ ਦੇ ਇੱਦਾਂ ਦੇ ਦੁਪੱਟੇ ਤਾਂ ਤੁਸੀਂ ਜਦੋਂ ਮਰਜ਼ੀ ਜੇ, ਕਿਉਂਕਿ ਹੁਣ ਆਪਣੇ ਸੂਟ ਤਾਂ ਖਰਾਬ ਹੋ ਜਾਂਦੇ ਜਾਂ ਆਪਾਂ ਦੋ ਸਾਲ ਸਾਲ ਕੁ ਪਾਉਣੇ ਆ ਹਨਾ, ਬਾਹਰ ਅੰਦਰ 'ਚ ਇੱਕ ਵਾਰੀ ਬਾਹਰ ਅੰਦਰ ਰੱਖ ਲੈਂਦੇ ਹਾਂ, ਫਿਰ ਆਪਾਂ ਘਰੇ ਪਾਉਣ ਲੱਗ ਜਾਂਦੇ ਹਾਂ, ਸੂਟ ਫਟ ਜਾਂਦੇ ਆ, ਤਾਂ ਆਪਣੇ ਦੁਪੱਟੇ ਵਧੀਆ ਪਏ ਰਹਿੰਦੇ ਆ। ਇਹ ਦੁਪੱਟੇ ਨੂੰ ਤੁਸੀਂ ਦੁਬਾਰੇ ਵੀ ਯੂਜ਼ ਕਰ ਸਕਦੇ ਹੋ ਹਨਾ, ਵਰਤੋਂ 'ਚ ਲਿਆ ਸਕਦੇ ਹੋ। ਐ ਨਹੀਂ ਵੀ ਤੁਹਾਨੂੰ ਦੁਪੱਟਾ ਸੁੱਟਣਾ ਪਊਗਾ, ਕਿਸੇ ਵੀ ਸੂਟ ਨਾਲ ਦੁਬਾਰੇ ਇਹਨੂੰ ਰੈਡੀ ਕਰ ਸਕਦੇ ਹੋ। ਇਹਦੇ ਨਾਲ ਸੂਟ ਤੁਸੀਂ, ਇਹ ਦੁਪੱਟੇ ਵਧੀਆ ਪਏ ਰਹਿੰਦੇ ਆ ਬਾਅਦ 'ਚ ਵੀ। ਅਤੇ ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਸੂਟ ਇਹ ਵਾਲਾ ਬਾਏ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਹੈ। ਇਹ ਸਿੰਗਲ ਪੀਸ ਸੀਗਾ ਜੀ, ਤਾਂ ਕਰਕੇ ਆਪਾਂ ਤੁਹਾਨੂੰ ਪੜ 'ਤੇ ਚਲਾਈ ਜਾਂਦੇ ਹਾਂ ਘੱਟ ਰੇਟ 'ਚ ਨਾ, ਅਤੇ ਨਹੀਂ ਇਹ ਵਾਲੇ ਸੂਟ ਥੋੜ੍ਹੇ ਕੋਸਟਲੀ ਸੀਗੇ ਜੀ। ਹਾਂਜੀ, ਤੁਹਾਨੂੰ ਅਗਲੇ ਸੂਟ ਦਿਖਾਉਣੇ ਆਪਣੇ। ਇਹ ਦੇਖੋ, ਇਹ ਬਲੈਕ ਕਲਰ 'ਤੇ ਜੀ। ਦੇਖੋ ਜੀ, ਜਿਹੜੀਆਂ ਭੈਣਾਂ ਹਨਾ ਵੀ ਜ਼ਿਆਦਾ ਹੈਂਡ ਵਰਕ ਆਪਾਂ ਕਰਾਉਣੇ ਆ, ਕਿਉਂਕਿ ਤੁਹਾਨੂੰ ਪਤਾ ਜੇ ਆਪਾਂ ਇੰਨਾ ਕੁ ਹੈਂਡ ਵਰਕ ਕਰਾਵਾਂਗੇ ਨਾ ਤੇ ਛੇ ਸੱਤ ਸੌ ਤੋਂ ਘੱਟ ਨਹੀਂ ਹੁੰਦਾ ਜੀ ਹੈਂਡ ਵਰਕ। ਕਿਉਂਕਿ ਜਦੋਂ ਆਪਾਂ ਜਾਂਦੇ ਹਾਂ ਨਾ ਕਾਰੀਗਰ ਕੋਲੇ, ਅਤੇ ਜਦੋਂ ਆਪਾਂ ਥੋੜ੍ਹਾ ਜਿਹਾ ਹੈਂਡ ਵਰਕ ਹੈਵੀ ਕਰਵਾ ਲੈਂਦੇ, ਅਤੇ ਜਦੋਂ ਉਹ ਕਹਿ ਦਿੰਦੇ ਨੇ ਤਾਂ ਇਹ ਤਾਂ ਪੱਚੀ ਸੌ ਦਾ ਹੋਊਗਾ ਜੀ, ਇਹ ਤਾਂ ਚਾਰ ਹਜ਼ਾਰ ਦਾ ਹੋਊਗਾ ਜੀ, ਇਹ ਤਾਂ ਤਿੰਨ ਹਜ਼ਾਰ ਦਾ ਹੋਊਗਾ, ਅਤੇ ਭੈਣਾਂ ਪਿੱਛੇ ਹਟ ਜਾਂਦੀਆਂ, ਕਿਉਂਕਿ ਉਨਾ ਤਾਂ ਅਗਲੇ ਦਾ ਸੂਟ ਨਹੀਂ ਹੁੰਦਾ ਜੀ ਹੈ ਨਾ, ਜਿੰਨਾ ਆਪਾਂ ਹੈਂਡ ਵਰਕ 'ਤੇ ਲਾ ਦਿੰਦੇ ਹਾਂ। ਅਤੇ ਇਸ ਕਰਕੇ ਦੇਖੋ, ਇਹ ਬਹੁਤ ਪੜਤੇ 'ਚ ਸੂਟ ਆਏ ਆ, ਅਤੇ ਇਹਦਾ ਰੇਟ ਹੈਗਾ ਜੀ ਸਾਢੇ ਚਾਰ ਸੌ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਦੇਖੋ ਇਸ ਤਰ੍ਹਾਂ ਇਹਦੇ ਫਲਾਵਰ, ਤਿੰਨ ਫਲਾਵਰ ਬਣੇ ਹੋਣਗੇ ਜੀ ਘੇਰੇ 'ਤੇ, ਅਤੇ ਉੱਪਰ ਇਹਦੇ ਦੇਖੋ ਇਸ ਤਰ੍ਹਾਂ ਇਹ ਵਾਲੇ ਡਿਜ਼ਾਈਨ ਜਿਹਾ ਕੀਤਾ ਹੋਇਆ, ਸਿੱਪੀ ਜਿਹੀ ਲੱਗੀ ਹੋਈ ਹੈ। ਅਤੇ ਇਹ ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਘੇਰੇ ਤੇ ਥੱਲੇ ਲੈਸ ਲੱਗੀ ਹੋਊਗੀ। ਇਹ ਤਾਂ ਰੈਡੀ ਕਰਨਾ ਪਊਗਾ ਜੀ, ਸਿੱਧੀ ਜਿਹੀ ਗੱਲ ਆ ਹਨਾ, ਵੀ ਇਹ ਉੱਪਰ ਥੋੜ੍ਹਾ ਜਿਹਾ ਕੰਮ ਕਰਾਂਗੇ ਨਾ ਆਪਾਂ, ਗਲਾ ਗੁਲਾ ਬਣਾਵਾਂਗੇ, ਬਾਜੂ 'ਤੇ ਲੈਸ ਲਾਵਾਂਗੇ। ਜਿਵੇਂ ਹੁਣ ਘੇਰੇ 'ਤੇ ਇਸ ਤਰ੍ਹਾਂ ਘੇਰਾ ਆ ਗਿਆ, ਇਹਦੇ ਆਪਾਂ ਪਾਈਪਿੰਗ ਕੱਢਤੀ ਅਤੇ ਉੱਪਰ ਆਪਾਂ ਨੈਕ 'ਤੇ ਗੋਲਡਨ ਕਲਰ ਦੀ ਪਾਈਪਿੰਗ ਨਿਕਲ ਗਈ, ਜਾਂ ਤੁਸੀਂ ਇਹ ਵਾਲਾ ਇਹਦੇ ਵਿੱਚ ਪਿੰਕ ਕਲਰ ਹੈਗਾ, ਇਹ ਕਲਰ ਦਾ ਕੰਮ ਕਰਤਾ ਨੈਕ ਦੇ ਉੱਪਰ ਹਨਾ, ਬਾਜੂ 'ਤੇ ਹੋ ਗਿਆ ਅਤੇ ਚਾਕਾਂ 'ਤੇ ਹੋ ਗਿਆ, ਅਤੇ ਮਤਲਬ ਵੀ ਦੁਪੱਟਾ ਇਹਦੇ ਨਾਲ ਦਾ ਹੋ ਗਿਆ, ਤਾਂ ਫਿਰ ਇਹੀ ਸੂਟ ਤੁਹਾਨੂੰ ਕੋਈ ਤੁਹਾਨੂੰ ਐ ਨਹੀਂ ਕਹਿ ਸਕਦਾ ਵੀ ਇਹ ਪੱਚੀ ਸੌ ਤਿੰਨ ਹਜ਼ਾਰ ਤੋਂ ਸੂਟ ਘੱਟ ਹੈਗਾ। ਅਤੇ ਕਈ ਭੈਣਾਂ ਜਿਹੜੀਆਂ ਪਸੰਦ ਵਿਚਾਰੀਆਂ ਨੂੰ ਹੈਂਡ ਵਰਕ 'ਤੇ ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਰੁਪਇਆ ਲਾ ਦਿੰਦੇ ਆ, ਤਾਂ ਉਹ ਫਿਰ ਜਦੋਂ ਆਪਾਂ ਸੂਟ ਰੈਡੀ ਕਰਵਾਉਣੇ ਆ ਪੰਜ ਪੰਜ ਛੇ ਛੇ ਹਜ਼ਾਰ 'ਚ ਪੈ ਜਾਂਦਾ ਉਹਨਾਂ ਨੂੰ ਹਨਾ। ਅਤੇ ਉਹਨਾਂ ਭੈਣਾਂ ਲਈ ਇਹ ਵਾਲੇ ਸੂਟ ਬਹੁਤ ਵਧੀਆ ਰਹਿਣਗੇ। ਅਤੇ ਇਹਦੇ ਵਿੱਚ ਆਪਣੇ ਕੋਲ ਛੇ ਛੇ ਕਲਰ ਰਹਿ ਰਹਿ ਗਏ, ਛੇ ਸੂਟ ਰਹਿ ਗਏ। ਅਤੇ ਜੇ ਤੁਸੀਂ ਕਈ ਵਾਰੀ ਭੈਣਾਂ ਕਹਿ ਦਿੰਦੀਆਂ ਵਿਆਹ ਸ਼ਾਦੀ ਹੁੰਦਾ ਕਿਸੇ ਦਾ ਹਨਾ, ਤਾਂ ਅਗਲਾ ਲੈਣਾ ਚਾਹੁੰਦਾ ਵੀ ਇੱਦਾਂ ਦੇ ਸੂਟ, ਵੀ ਜੇ ਹੁਣ ਇਹਦੇ ਨਾਲ ਤੁਸੀਂ ਦੁਪੱਟਾ ਡਾਈ ਕਰਵਾ ਦੋਗੇ ਤਾਂ ਇਹੀ ਸੂਟ ਅਗਲੇ ਨੂੰ ਐ ਨਹੀਂ ਪਤਾ ਲੱਗਣਾ ਗਾ ਵੀ ਕਿੰਨੇ ਦਾ ਸੂ ਕਿੰਨੇ ਦਾ ਨਹੀਂ ਹੈ ਨਾ। ਦੇਖਣ ਵਾਲੇ ਨੂੰ ਐਂ ਲੱਗੂਗਾ ਵੀ ਇਹ ਹਾਂ ਹੈਗਾ ਪੰਦਰਾਂ ਸੌ ਸੋਲਾਂ ਸੌ ਦਾ ਸੂਟ। ਤਾਂ ਤੁਸੀਂ ਇਹਦੇ ਵਿੱਚ ਜਿੰਨੀ ਮਰਜ਼ੀ ਕੁਆਂਟਿਟੀ 'ਚ ਸੂਟ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ, ਭਲਾ ਵੀਹ ਸੂਟ ਲਓ, ਭਲਾ ਪੰਜਾਹ ਲਓ, ਭਲਾ ਸੌ ਲਓ ਹੈ ਨਾ। ਤੁਹਾਨੂੰ ਜਿੰਨੇ ਸੂਟ ਤੁਸੀਂ ਕਹੋਗੇ ਅਸੀਂ ਤੁਹਾਨੂੰ ਓਨੇ ਰੈਡੀ ਕਰਵਾ ਕੇ ਦੇਵਾਂਗੇ।
ਹਾਂਜੀ, ਇਹ ਅਸੀਂ ਆਪ ਰੈਡੀ ਕਰਵਾਏ ਹੋਏ ਆ। ਦੇਖੋ, ਇਹ ਬਲੈਕ ਕਲਰ ਆ ਗਿਆ ਜੀ। ਫੈਬਰਿਕ ਵੀ ਬਹੁਤ ਵਧੀਆ ਲੱਗਿਆ ਹੋਇਆ, ਐ ਨਹੀਂ ਵੀ ਫੈਬਰਿਕ ਖਰਾਬ ਹੋਊਗਾ ਜੀ। ਚਾਰ ਸੌ ਪੰਜਾਹ ਰੁਪਏ 'ਚ ਤੁਸੀਂ, ਤੁਹਾਨੂੰ ਪਤਾ ਹਨਾ, ਮਾੜੇ ਤੋਂ ਮਾੜਾ ਫੈਬਰਿਕ ਵੀ ਚਾਰ ਸੌ ਪੰਜਾਹ ਰੁਪਏ 'ਚ, ਸਾਢੇ ਚਾਰ ਸੌ, ਛੇ ਸੱਤ ਸੌ ਰੁਪਏ ਤੋਂ ਘੱਟ ਨਹੀਂ ਆਉਂਦਾ ਜੀ। ਅਤੇ ਇਹ ਤੁਹਾਨੂੰ ਆਪਾਂ ਸਾਢੇ ਚਾਰ ਸੌ 'ਚ ਵਿਦ ਹੈਂਡ ਵਰਕ ਦੇ ਰਹੇ ਹਾਂ। ਇਹਦੇ ਵਿੱਚ ਤੁਹਾਨੂੰ ਮੇਰੇ ਕੋਲ, ਆਪਣੇ ਕੋਲ ਛੇ ਸੱਤ ਸੂਟ ਰਹਿ ਗਏ ਜੀ, ਤੁਹਾਨੂੰ ਦਿਖਾਉਣੀ ਹੈ ਮੈਂ। ਹਾਂਜੀ, ਦੇਖੋ, ਇਹ ਵੇਖੋ, ਇਹ ਸ਼ਿਮਰ ਤੇ ਆ ਗਿਆ, ਟਿਸ਼ੂ ਸ਼ਿਮਰ ਤੇ ਆ ਗਿਆ ਇਹ ਵਾਲਾ। ਦੇਖੋ, ਇਹਦੇ ਇਸ ਤਰ੍ਹਾਂ ਇਹ ਬਣਿਆ ਹੋਇਆ, ਤਿੰਨ ਘੇਰੇ ਤੇ ਇਸ ਤਰ੍ਹਾਂ ਡਿਜ਼ਾਈਨ ਬਣੇ ਹੋਏ, ਮਟਕੇ ਜਿਹੇ ਬਣੇ ਹੋਏ ਆ। ਦੇਖੋ, ਤਿੰਨ ਫਲਾਵਰ। ਇਹ ਇੱਕ ਇਹ ਵਾਲਾ ਆ ਗਿਆ, ਇੱਕ ਬਲੈਕ ਆ ਗਿਆ, ਇੱਕ ਬੇਬੀ ਪਿੰਕ ਆ ਗਿਆ ਜੀ। ਇਹ ਟਿਸ਼ੂ ਸ਼ਿਮਰ ਤੇ ਆ ਗਿਆ। ਇੱਕ ਇਹ ਵਾਲਾ ਆ ਗਿਆ, ਦੇਖੋ, ਇਹ ਕਰੇਪ ਤੇ ਆ ਗਿਆ, ਇਹ ਕਰੇਪ ਫੈਬਰਿਕ ਤੇ ਆ ਗਿਆ। ਸਾਰੀਆਂ ਭੈਣਾਂ ਨੂੰ ਪਤਾ ਜੀ ਹੈਂਡ ਵਰਕ ਤੇ ਹਨਾ, ਆਪਾਂ ਇੱਕ ਫੁੱਲ ਵੀ ਪਵਾ ਲਈਏ ਨਾ ਤੇ ਉਹ ਉਹਦੇ ਹੀ ਇੰਨੇ ਇੰਨੇ ਪੈਸੇ ਲੈ ਲੈਂਦੇ ਆ। ਦੇਖੋ, ਇਸ ਤਰ੍ਹਾਂ ਇਹਦੇ ਹੈਂਡ ਵਰਕ ਦੇਖੋ, ਇਹ ਜਰੀ ਦਾ ਕੰਮ ਆ ਗਿਆ ਤੇ ਕੱਟ ਦਾਣਾ ਆ ਗਿਆ ਹਨਾ। ਤੇ ਇਹਦੇ ਇਸ ਤਰ੍ਹਾਂ ਦੋ ਫਲਾਵਰ ਹੈ। ਇਹਦੇ ਵੀ ਜਦੋਂ ਸਾਈਡ ਤੇ ਇੱਥੇ ਪਾਈਪਿੰਗ ਲੱਗ ਗਈ ਨਾ ਗੋਲਡਨ ਕਲਰ ਦੀ ਜਾਂ ਇਹਦੀ ਸੌਰੀ ਸਿਲਵਰ ਕਲਰ ਦੀ, ਤਾਂ ਬਹੁਤ ਸੋਹਣਾ ਸੂਟ ਰੈਡੀ ਹੋਣਾ ਜੀ। ਇਹ ਵੀ ਘੇਰੇ ਤੇ ਲੱਗ ਗਈ, ਚਾਕਾਂ ਤੇ ਲੱਗ ਗਈ ਹਨਾ, ਬਾਹਾਂ ਤੇ ਲੱਗ ਗਈ, ਉੱਪਰ ਨੈਕ ਬਣ ਗਿਆ। ਤੇ ਇਸ ਤਰ੍ਹਾਂ ਇਹਦੇ ਦੇਖੋ ਅਸੀਂ ਸਾਈਡ ਤੇ ਕਰਵਾਇਆ ਕੰਮ। ਜੇ ਤੁਸੀਂ ਜਿਵੇਂ ਪੰਜ ਮੀਟਰ ਕੱਪੜਾ ਹੋਊਗਾ ਜੀ, ਕਈ ਭੈਣਾਂ ਹਨਾ, ਕਈ ਪਤਾ ਕੀ ਹੈ, ਉਹ ਵਿਚਾਲੇ ਜਿਹੜਾ ਆਪਾਂ ਰੈਡੀਮੇਡ ਹੀ ਸੂਟ ਲੈਂਦੇ ਹਾਂ ਵਰਕ ਕਰੇ ਕਰਾਏ, ਉਹ ਵਿਚਾਲੇ ਕਰ ਦਿੰਦੇ ਆ। ਉਹ ਜਿਹੜਾ ਸਾਈਡਾਂ ਤੋਂ ਕੱਪੜਾ ਲੈਂਦਾ ਉਹ ਕਿਸੇ ਕੰਮ ਨਹੀਂ ਆਉਂਦਾ ਗਾ। ਇਹ ਹੁਣ ਅਸੀਂ ਆਪ ਕਰਵਾਇਆ, ਦੇਖੋ ਸਾਈਡਾਂ ਤੇ ਕਰਵਾਇਆ ਤੇ ਇੱਧਰੋਂ ਇਹਦਾ ਪੂਰਾ ਕੱਪੜਾ ਲਊਗਾ ਵਧੀਆ, ਜਿਵੇਂ ਖੁੱਲ੍ਹੀ ਡੁੱਲੀ ਤੁਸੀਂ ਸਲਵਾਰ ਬਣ ਬਣੂਗੀ ਤੁਹਾਡੀ ਵਧੀਆ। ਤੇ ਨਹੀਂ ਜਦੋਂ ਵਿਚਾਲੇ ਆ ਜਾਂਦਾ ਜੀ, ਸਾਈਡਾਂ ਤੋਂ ਕੱਪੜਾ ਕਿਸੇ ਕੰਮ ਨਹੀਂ ਆਉਂਦਾ। ਹਾਂਜੀ, ਚਾਰ ਸੌ ਪੰਜਾਹ ਰੁਪਏ ਦਾ ਰੇਟ ਹੈ। ਤੇ ਆਪਣਾ ਇੱਕ ਸੂਟ, ਦੋ ਸੂਟ ਹੋਰ ਦਿਖਾਉਣੇ ਤੁਹਾਨੂੰ। ਹਾਂਜੀ, ਦੇਖੋ, ਇਹ ਵਾਲਾ ਮਸਟਰਡ ਕਲਰ ਆ ਗਿਆ। ਹਾਂਜੀ, ਦੇਖੋ, ਇਹ ਗਲਾਸ ਸਿਲਕ ਤੇ ਆ ਗਿਆ। ਤੁਸੀਂ ਤੁਹਾਨੂੰ ਪਤਾ ਗਲਾਸ ਸਿਲਕ ਦਾ ਫੈਬਰਿਕ ਹੈ ਨਾ, ਹਜ਼ਾਰ ਰੁਪਏ ਦਾ ਆਉਂਦਾ। ਤੇ ਟੂ ਟੋਨ ਚ ਆ ਗਿਆ। ਦੇਖੋ, ਇਹਦਾ ਇੱਕ ਅੰਦਰਲਾ ਕਲਰ ਇਹ ਵਾਲਾ ਆ ਗਿਆ ਸ਼ੇਡ ਹਨਾ, ਤੇ ਬਾਹਰ ਦੇਖੋ ਇਹ ਸ਼ੇਡ ਆ ਗਿਆ। ਹਾਂਜੀ, ਇਹ ਦੇਖੋ ਹੈਂਡ ਵਰਕ ਦਾ ਪਾਈਪ ਪਾਈਪ ਤੇ ਥ੍ਰੈਡ ਯੂਜ਼ ਕੀਤਾ ਹੋਇਆ ਇਹਦੇ ਵਿੱਚ, ਤੇ ਥੋੜ੍ਹੀ ਜਿਹੀ ਜਰੀ ਕੀਤੀ ਹੈ ਘੇਰੇ ਤੇ, ਇਸ ਤਰ੍ਹਾਂ ਲੈਸ ਲੱਗੀ ਹੈ। ਤੁਸੀਂ ਸਾਡੇ ਕੋਲੋਂ ਸਟਿਚ ਕਰਵਾ ਕੇ ਦੇਖੋ ਜੀ ਇੱਕ ਵਾਰ ਹਨਾ, ਤੇ ਬਹੁਤ ਸੋਹਣਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹੀ ਸੂਟ ਤੁਹਾਨੂੰ ਕੋਈ ਕਹਿ ਨਹੀਂ ਸਕੂਗਾ ਵੀ ਹਾਂ ਇਹ ਤੁਸੀਂ ਚਾਰ ਸੌ ਪੰਜਾਹ ਰੁਪਏ ਦਾ ਲੈਤਾ ਸੀ। ਅਗਲਾ ਕਹੂਗਾ, ਤੁਹਾਨੂੰ ਆਪੇ ਕਹਿਣਗੇ ਵੀ ਹਾਂ ਇਹ ਪੰਜ ਛੇ ਹਜ਼ਾਰ ਦਾ ਸੂਟ ਹੈਗਾ। ਬਹੁਤ ਸੋਹਣਾ ਰੈਡੀ ਹੁੰਦੇ ਜੀ ਇਹ ਵਾਲੇ ਸੂਟ। ਹਾਂਜੀ, ਇਹ ਇੱਕ ਇਹ ਕਲਰ ਆ ਗਿਆ, ਦੇਖੋ, ਇਹ ਵਾਲਾ ਪੀਲਾ ਕਲਰ ਆ ਗਿਆ। ਹਾਂਜੀ, ਇਹ ਪੀਲਾ ਕਲਰ ਆ ਗਿਆ। ਇਹਦੇ ਦੇਖੋ ਇਸ ਤਰ੍ਹਾਂ ਦੋ ਫਲਾਵਰ ਆ ਗਏ। ਹਾਂਜੀ, ਕਈ ਭੈਣਾਂ ਪੁੱਛਦੀਆਂ ਸੀਗੀਆਂ ਵੀ ਦੀਦੀ ਤੁਸੀਂ ਕੰਮ ਬਾਹਰੋਂ ਕਰਵਾਉਣੇ ਕਿ ਆਪ ਕਰਦੇ? ਹਾਂਜੀ, ਮੈਂ ਖੁਦ ਸਟਿਚ ਕਰਦੀ ਹਾਂ। ਕਟਿੰਗ ਮੈਂ ਖੁਦ ਕਰਨੀ ਹੁੰਦੀ ਹੈ, ਸ਼ਰਟ ਮੈਂ ਸਟਿਚ ਖੁਦ ਕਰਨੀ ਹੁੰਦੀ ਹੈ, ਬੋਟਮ ਮੇਰੀ ਕੁੜੀਆਂ ਬਣਾਉਂਦੀਆਂ। ਦੱਸਦੇ ਵੀ ਆਪਾਂ ਉਹਨਾਂ ਨੂੰ ਆਪ ਆ ਹਨਾ ਵੀ ਕਿੱਦਾਂ ਦਾ ਡਿਜ਼ਾਈਨ ਕਰਨਾ, ਕਿੱਦਾਂ ਕੁਛ ਕਰਨਾ। ਦੇਖੋ, ਇਹ ਜਾਰਜਟ ਫੈਬਰਿਕ ਤੇ ਆ ਗਿਆ।
ਹਾਂਜੀ, ਤੁਹਾਨੂੰ ਪਤਾ ਵੀ ਜਾਰਜੱਟ ਫੈਬਰਿਕ ਜਿਹੜਾ ਤੁਸੀਂ ਮਾੜੇ ਤੋਂ ਮਾੜਾ ਵੀ ਪੰਜ ਸੌ ਤੋਂ ਘੱਟ ਨਹੀਂ ਆਉਂਦਾ ਜੀ ਫੈਬਰਿਕ। ਤੇ ਦੇਖੋ, ਇਹ ਚਾਰ ਸੌ ਪੰਜਾਹ 'ਚ ਤੁਹਾਨੂੰ ਦੇਖੋ ਇਸ ਤਰ੍ਹਾਂ ਜਰੀ ਦਾ ਕੰਮ ਆ ਗਿਆ ਜੀ ਇਹ ਵਾਲਾ, ਤੇ ਉੱਪਰ ਇਹਦੇ ਦੇਖੋ ਇਸ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇੰਨਾ ਜੇ ਤੁਸੀਂ ਇੰਨਾ ਕੁ ਵਰਕ ਕਰਵਾਓਗੇ ਨਾ, ਇਹਦਾ ਛੇ ਸੱਤ ਸੌ ਰੁਪਇਆ ਲੈ ਲੈਂਦੇ ਜੀ ਜਰੀ ਦਾ। ਅਸੀਂ ਆਪ ਖੁਦ ਵਰਕ ਕਰਦੇ ਹਾਂ, ਹਨਾ। ਆਪਾਂ ਅਸੀਂ ਇੰਨਾ ਕੁ ਘੇਰ ਕਰਦੇ ਹਾਂ ਤੇ ਬਸ ਇੰਨਾ ਕੁ ਬਾਂਹ ਤੇ ਕਰਦੇ ਹਾਂ, ਪੰਜ ਸੌ ਰੁਪਇਆ ਲੈ ਲੈਂਦੇ ਹਾਂ। ਤੇ ਇਹ ਦੇਖੋ, ਇਹਦਾ ਇੰਨਾ ਕੰਮ ਕੀਤਾ ਹੋਇਆ। ਹਾਂਜੀ, ਇਹ ਅਸੀਂ ਜ਼ਿਆਦਾ ਕੁਆਂਟਿਟੀ 'ਚ ਸੂਟ ਰੈਡੀ ਕਰਵਾਉਂਦੇ ਹਾਂ ਤੇ ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਪੜਤੇ 'ਚ ਹੋ ਜਾਂਦੇ ਆ। ਹਾਂਜੀ, ਚਾਰ ਸੌ ਪੰਜਾਹ ਰੁਪਏ ਇਹਦਾ ਰੇਟ ਹੈ। ਤੇ ਇਹ ਤੁਹਾਨੂੰ ਮੈਂ ਕਈ ਸੂਟ ਦਿਖਾ ਚੁੱਕੀ ਹਾਂ, ਹਨਾ, ਇਸ ਰੇਂਜ 'ਚ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਇਹਨਾਂ 'ਚੋਂ ਕੋਈ ਵੀ, ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤੁਸੀਂ ਇੱਕ ਸੂਟ ਬਾਏ ਕਰਨਾ ਇੱਕ ਕਰੋ ਜੀ, ਜੇ ਦਸ ਸੂਟ ਬਾਏ ਕਰਨੇ ਦਸ ਕਰੋ, ਜਿੰਨੇ ਮਰਜ਼ੀ ਸੂਟ, ਜਿੰਨੇ ਤੁਸੀਂ ਸੂਟ ਕਹੋਗੇ ਸਾਨੂੰ ਓਨੇ ਅਵੇਲੇਬਲ ਕਰਕੇ ਦੇਵਾਂਗੇ। ਹਾਂਜੀ ਹਾਂਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਦਿਖਾਏ ਹੋਏ ਸੂਟ, ਰੰਗ, ਡਿਜ਼ਾਈਨ ਤੁਹਾਨੂੰ ਕਿੱਦਾਂ ਲੱਗਦੇ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਦਿਖਾਏ ਸੂਟ ਤੁਹਾਨੂੰ ਬਹੁਤ ਪਸੰਦ ਆਉਂਦੇ ਹੋਣਗੇ ਤੇ ਅੱਜ ਵਾਲੇ ਸੂਟ ਵੀ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਹਾਂਜੀ, ਬਹੁਤ ਪੜਤੇ 'ਚ ਰਹਿਣ ਵਾਲੇ ਸੂਟ ਸੀਗੇ ਤੇ ਭੈਣਾਂ ਨੂੰ ਰਿਕੁਐਸਟ ਹੈ ਕਿ ਇੱਕ ਵਾਰੀ ਇੱਕ ਇੱਕ ਸੂਟ ਲੈ ਕੇ ਜ਼ਰੂਰ ਦੇਖੋ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਦੁਬਾਰੇ ਹੋਰ ਵੀ ਸੂਟ ਇਹਦੇ ਨਾਲ ਦੇ ਮੰਗੋਗੇ। ਅੱਜ ਦੀ ਵੀਡੀਓ ਦੇਖਣ ਲਈ, ਆਪਣਾ ਟਾਈਮ, ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਸਾਨੂੰ ਇੰਨਾ ਕੁ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅਗਲੀ ਵਾਰ ਆਪਾਂ ਫੇਰ ਸੋਹਣੇ ਸੋਹਣੇ ਰੰਗ ਡਿਜ਼ਾਈਨ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ। ਅੱਜ ਲਈ ਬਸ ਇੰਨਾ ਹੀ, ਸਤਿ ਸ਼੍ਰੀ ਅਕਾਲ।